ਹੋਏ ਮੁਲਾਜਮ ਪੀਰੋ ਤੇ ਪੈਣੋ ਅੱਜ ਦਾ ਦਿਨ ਅਸੀਂ ਉਹ ਸਰਕਾਰ ਦਾ ਇਥੇ ਪਿੱਠ ਸਿਆਪਾ ਇਕੱਠਾ ਕਰਨ ਹੋਏ ਆ ਜੇ ਸਰਕਾਰ ਨੇ ਇਲੈਕਸ਼ਨਾਂ ਤੋਂ ਪਹਿਲਾਂ ਸਾਡੇ ਸਾਰਿਆਂ ਨਾਲ ਵੱਡੇ ਵੱਡੇ ਵਾਅਦੇ ਕੀਤੇ ਸੀ ਵਾਦੇ ਨਹੀਂ ਕੀਤੇ ਇਹਨਾਂ ਨੇ ਸਾਡੀਆਂ ਸਟੇਜਾਂ ਤੇ ਆ ਕੇ ਸਾਨੂੰ ਗਰੰਟੀਆਂ ਦਿੱਤੀਆਂ ਔਰ ਉਹ ਗਰੰਟੀਆਂ ਦਿੱਤੀਆਂ ਸਾਨੂੰ ਉਹ ਵਿਸ਼ਵਾਸ ਜੋ ਆਇਆ ਕਿ ਸਾਡੀ ਸਰਕਾਰ ਬਣਾਓ ਆਂਦੇ ਤੁਹਾਡੇ ਅਸੀਂ ਸਾਰੇ ਵਾਦੇ ਭੁਲੇ ਕਰਾਂਗੇ ਮੀਟੇ ਨੀਲ ਆਸ਼ੇ ਵਰਕਰਾਂ ਦਾ ਘੱਟੋ ਘਾਟ ਉਜਰਤ ਲਾਗੂ ਕਰਾਂਗੇ ਥਾਰਾ ਨਹੀਂ ਆ ਰੁਪਿਆ ਉਹ ਕਿੱਥੇ ਗਈ ਉਜਰਤ ਸਭ ਤੋਂ ਵੱਡੀ ਗੱਲ ਹੋਰ ਵੀ ਵੱਡੀ ਸਾਡਾ ਇੱਕ ਪਹਿਲਾਂ ਤਾਂ ਸਾਸੀਂ ਕਹਿੰਦੇ ਸੀ ਕਿ ਇਹ ਸਰਕਾਰ ਨੇ ਸਾਡੇ ਨਾਲ ਵਾਦਾ ਖਲਾਫੀ ਕੀਤੀ ਹੈ ਫਿਰ ਸਾਡੇ ਨਾਲ ਇੱਕ ਹੋਰ ਸ਼ਬਦ ਜੋੜ ਲਿਆ ਵੀ ਸਾਡੇ ਨਾਲ ਪੱਤਰ ਖਲਾਫੀ ਵੀ ਹੋ ਰਹੀ ਹੈ ਇਹਨਾਂ ਨੇ ਤਿੰਨ ਪੱਤਰ ਗੱਡੇ ਆ ਤਿੰਨਾਂ ਤੋਂ ਪਹਿਲਾਂ ਸਭ ਤੋਂ ਪਹਿਲਾਂ ਇਹਨਾਂ ਨੇ ਕਹਿ ਕੱਚੇ ਮਦਦ ਪੱਕੇ ਕਰਾਂਗੇ ਦਸੋਂ ਕੋ ਪੰਜਾਬ ਚ ਕੱਚਾ ਮਲਾਜੇ ਪੱਕਾ ਹੋਇਆ ਉਸ ਪੱਤਰ ਦੀ ਕੋਈ ਨਹੀਂ ਹੋਇਆ ਉਹ ਸਭ ਆ ਦੇ ਨਾਲ ਦੂਜਾ ਪੱਤਰ ਕੱਢਿਆ ਵੀ ਅਸੀਂ ਪੰਜਾਬ ਚ 2 ਲੱਖ ਮਲਾਜਮਾਂ ਦੇ ਪੁਰਾਣੀ ਪੈਨਸ਼ਨ ਬਹਾਲ ਕਰ ਰਹੇ ਹਾਂ ਦਸੋਂ ਕਿਸੇ ਐਪੀਐਸ ਮਲਾਜਮ ਨੂੰ ਪੁਰਾਣੀ ਪੈਨਸ਼ਨ ਮਿਲੀ ਨਹੀਂ ਮਿਲੀ ਕਿਸੇ ਨੇ ਨਹੀਂ 2 ਲੱਖ ਹਲੇ ਵੀ ਸੜਕਾਂ ਤੇ ਨਹੀਂ ਜਾ ਰਹੇ ਆ ਤੀਜਾ ਇੱਕ ਪੱਤਰ ਹੋਰ ਕੱਢ ਦਿੱਤਾ ਇਹਨਾਂ ਨੇ ਕਿ ਅਸੀਂ ਫੇਕ ਮਿਸ਼ਨ ਦੇ ਜਿਹੜੇ ਬਕਾਏ ਆ ਉਹ ਅਸੀਂ ਦੇਣ ਜਾ ਰਹੇ ਆ ਦੇਤੇ ਮੀਡੀਆ ਵਿੱਚ ਆ ਗਿਆ 14000 ਕਰੋੜ ਦਾ ਬਾਡਲ ਪੈ ਗਿਆ ਇੱਕ ਵੀ ਮੁਲਾਜ਼ਮ ਦੱਸੇ ਜਿਹਨੂੰ ਕੋ پکਾਇਆ ਤੇ ਕਮਿਸ਼ਨ ਦਾ ਮਿਲਿਆ ਹੋਵੇ ਨਹੀਂ ਕਿਸੇ ਨੂੰ ਨਹੀਂ ਮਿਲਿਆ ਸੋ ਇਹ ਸਭ ਤੋਂ ਵੱਡੀ ਡਰਾਮੇ ਵਾਲਾ سوشل میڈیا ਤੇ ਮੀਡੀਆ ਤੇ ਰਹਿਣ ਵਾਲੀ ਸਰਕਾਰ ਹੈ ਇਹਦਾ ਮੁਕਾਬਲਾ ਇਹਦੇ ਡੱਗ ਨਾਲ ਹੀ ਕਰਨਾ ਪੈਣਾ ਜਿਹੜੇ ਪੁਰਾਣੇ ਸਵੈਜਿਹੜੇ ਮੁਲਾਜ਼ਮ ਗਲੀਆਂ ਸੜਕਾਂ ਦੇ ਉੱਤਰ ਗਏ ਵੀ ਆਂਡ ਵਾਲੇ ਸਮਝ ਸਾਰਾ ਸਾਨੂੰ ਰਣਮਿਤੀ ਉਸਰਾ ਦੀ ਅਪਣਾਣੀ ਪੈਣੀ ਹੈ ਕਿਉਂਕਿ ਇਹ ਇਕੱਲੇ ਝੂਠੇ ਨਹੀਂ ਇਹ ਬਾਦਾਂ ਖਲਾਫ ਨਹੀਂ ਇਹ ਸਭ ਤੋਂ ਵੱਡੇ ਡਰਾਮੇਬਾਜ਼ ਵੀ ਆਪ ਸਰਕਾਰ ਦੇ ਜਿੰਨੇ ਵੀ ਮੰਤਰੀ ਹੈ ਔਰ ਭਗਵੰਤ ਮਾਨ ਵਿੱਚੇ ਸ਼ਾਮਲ ਹੈ ਅੱਜ ਸਾਨੂੰ ਦੂਜੀ ਗੱਲ ਕਹਿ ਰਿਹਾ ਪਹਿਲਾਂ ਦੇਖੋ ਕਿੰਨੀ ਵੱਡੀ ਤਗੜੇ ਇੱਕ ਹੋਰ ਡਰਾਮੇਬਾਜ਼ੀ ਦਾ ਉਦਾਸੇ ਜਦੋਂ ਕੇਂਦਰ ਸਰਕਾਰ ਨੇ ਯੂਪੀਐਸ ਟੀਮ ਲੈ ਲਹਿਰ ਦੀ ਗੱਲ ਕੀਤੀ ਪਹਿਲਾ ਬਿਆਨ ਨੇ ਬੈਠੋ ਨਮ ਦੇ ਦਿੱਤਾ ਤੈਨਾਂ ਦਾ ਜਿਹੜਾ ਆਪ ਦਾ ਸੁਪਰੀਮੋ ਹੈ ਤੇ ਨਾਲ ਸੰਜੇ ਸਿੰਘ ਨੇ ਪ੍ਰੈਸ ਕਾਨਫਰੰਸ ਕਰਕੇ ਦਿੱਲੀ ਚ ਕਹਿੰਦਾ ਕਿ ਯੂਪੀਐਸ ਜਿਹੜੀ ਹੈ ਮੁਲਾਜ਼ਮ ਵਿਰੋਧੀ ਹੈ ਮੁਲਾਜ਼ਮਾਂ ਨਾਲ ਤੋਖਾ ਹੈ ਹੁਣ ਜਿਹੜੀ ਇੱਕ ਮੁਲਾਜ਼ਮਾਂ ਦੇ ਇਕੱਠੇ ਹਾਈ ਕੋਰਟ ਦੇ ਮੁਲਾਜ਼ਮਾਂ ਦੇ ਇਕੱਠੇ ਹੋ ਕੇ ਰਿੱਟ ਪਾਈ ਤੋਫੇ ਸਰਕਾਰ ਕੀ ਜਵਾਬ ਦੇ ਰਹੀ ਹੈ ਉਹ ਵੀ ਨੋਟ ਕਰਨਾ ਕਿ ਅਸੀਂ ਯੂਪੀਐਸ ਤੇ ਓਪੀਐਸ ਤੇ ਵਿਚਾਰ ਕਰ ਰਹੇ ਹਾਂ ਕੱਲੀ ਓਪੀਐਸ ਨਹੀਂ ਯੂਪੀਐਸ ਤੇ ਵੀ ਵਿਚਾਰ ਜਿਹੜੀ ਮੁਲਾਜ਼ਮਾਂ ਤੇ ਹਟਾਵੇਗੀ ਅਸੀਂ 6 ਹਫ਼ਤੇ ਚ ਲਾਗੂ ਕਰਾਂਗੇ ਸੋਸ਼ ਕਰਕੇ ਇਸ ਮੇਲੇ ਇੱਕੋ ਇੱਕ ਠੀਕਰਾ ਏ ਏਕੇ ਦੇ ਸੰਘਰਸ਼ ਦਾ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਹੁਣ ਸਾਡੇ ਕੋਲ ਜਿੰਨੇ ਵੀ ਸਰਕਾਰ ਨੇ ਸਾਡੇ ਨਾਲ ਵਾਧੇ ਕੀਤੇ ਜਿੰਨੀਆਂ ਠੱਗੀਆਂ ਕੀਤੀਆਂ ਉਹ ਜਿੰਨੇ ਝੂਠੇ ਪੱਤਰ ਜਾਰੀ ਕੀਤੇ ਆ ਉਹਨਾਂ ਸਾਰਿਆਂ ਨੂੰ ਲਾਭੂ ਲਾੜ ਦਾ ਸਮਾਂ ਆ ਗਿਆ ਇਹ ਤਿਆਰੀ ਕਰ ਬੈਠੇ ਇਹਨਾਂ ਨੂੰ ਪਤਾ ਕਿ ਮੁੜਕਾ ਨੇ ਐਸ ਵੱਲੇ ਪੰਜਾਬ ਦਾ ਨਾ ਤਾਂ ਮਜ਼ਦੂਰ ਖੁਸ਼ ਹੈ ਨਾ ਨਾ ਮਲਾਇਕ ਖੁਸ਼ ਹੈ ਨਾ ਕਿਸਾਨ ਖੁਸ਼ ਹੈ ਔਰ ਇੰਨਾਂ ਦੇ ਸਹਾਰੇ ਸੱਤਾ ਵਿਚ ਆਏ ਸੀਗੇ ਔਰ ਤਨੇ ਹੀ ਨਾਦਾਨ ਵਾਲੇ ਸਮੇਂ ਚ ਸвая ਕਰ ਗਏ ਇਹਨਾਂ ਸ਼ਬਦਾਂ ਨਾਲ ਜੇ ਜਨਤਾ ਜੇਸ ਕਰ ਜੱਤ ਲੜਦੇ ਨੇ ਧੰਨ ਜਸਪ੍ਰੀਤ ਕਰਵਾੜਾ ਜੀ